ਚੱਕ ਜਵਾਨਾ ਬੱਲੇ ਬੱਲੇ ਸ਼ਾਬਾਸ਼।
ਮੇਨ ਮਕਸਦ ਇਹ ਸੀ, ਪਹਿਲਾਂ ਕੀਰਤਨ ਕਰਦੇ ਸੀ, ਗੱਤਕਾ ਖੇਡਦੇ ਸੀ, ਕੀਰਤਨ ਸਿਖਾਉਂਦੇ ਸੀ, ਪਰ ਅੱਜ ਕੱਲ੍ਹ ਦੇ ਜੋ ਹਾਲਾਤ ਨੇ, ਨਾ ਰਾਗੀ ਸਿੰਘਾਂ ਦੀ ਤਨਖਾਹ ਹੈ, ਨਾ ਕੁਛ ਹੈ, ਨਾ ਘਰ ਦਾ ਗੁਜ਼ਾਰਾ ਚੱਲਦਾ ਜੀ।
ਤੁਹਾਡਾ ਜਨਮ ਹਿੰਦੂ ਪਰਿਵਾਰ ਦੇ ਵਿੱਚ ਹੁੰਦਾ ਹੈ, ਪਰ ਤੁਸੀਂ ਇਹ ਸੇਵਾਵਾਂ ਨਿਭਾ ਰਹੇ ਸੀਗੇ, ਕੀਰਤਨ ਕਰ ਰਹੇ ਸੀਗੇ, ਹੁਣ ਵੀ ਤੁਸੀਂ ਕਰਦੇ ਹੋ। ਤੁਸੀਂ ਇਹ ਵੀ ਕਹਿੰਦੇ ਹੋ ਕਿ ਅਸੀਂ ਆਮ ਤੌਰ 'ਤੇ ਆਪਣਾ ਪਰਸਨਲ ਜਦੋਂ ਕੋਈ ਲੋੜ ਹੁੰਦੀ ਹੈ ਜਾਂ ਕਿਤੇ ਕੋਈ ਪ੍ਰੋਗਰਾਮ ਹੁੰਦਾ, ਵੈਸੇ ਕਰ ਆਈਦਾ।
ਉਹ ਨੀਹਾਂ ਜਿੱਥੇ ਮੇਰੇ ਲਾਲ ਖਲੋਤੇ ਸੀ, ਦੁੱਖ ਵੱਡਾ ਸੀ ਤੇ ਲਾਡਲੇ ਤਾਂ ਛੋਟੇ ਸੀ। ਉਹ ਕਹਿੰਦੇ ਨੇ ਦੁੱਖ ਸਹਿ ਲੋ ਸਿਦਕ ਨਾ ਹਾਰਿਓ, ਉਹ ਕਹਿੰਦੇ ਨੇ ਦੁੱਖ ਸਹਿ ਲੋ ਸਿਦਕ ਨਾ ਹਾਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ।
ਬਸ ਨਾਲ ਹੌਲੀ ਹੌਲੀ ਲੱਗ ਗਏ, ਗੱਤਕਾ ਖੇਡਣ ਜਦੋਂ ਲੱਗੇ, ਨਾਲ ਹੌਲੀ ਹੌਲੀ ਲੱਗ ਗਏ। ਇਸ ਤਰ੍ਹਾਂ ਬਸ ਸੰਗੀਤ ਦਾ ਸ਼ੌਂਕ ਸੀ, ਫਿਰ ਕੀਰਤਨ ਕਰਨ ਲੱਗ ਗਏ। ਕੀਰਤਨ ਕਰਦੇ ਕਰਦੇ ਫਿਰ ਉਹ ਤੋਂ ਬਾਅਦ ਜਿਵੇਂ ਤੁਹਾਨੂੰ ਦੱਸਿਆ ਹੀ ਆਪਾਂ ਚੰਡੀਗੜ੍ਹ ਗਏ, ਉੱਥੋਂ ਵਿੱਦਿਆ ਪ੍ਰਾਪਤ ਕੀਤੀ ਕੀਰਤਨ ਦੀ। ਹਾਂ, ਰਿਸ਼ਤੇਦਾਰ ਹੈ, ਰਿਸ਼ਤੇਦਾਰ ਹੁਣ ਵੀ ਹੈ ਜਿਹੜੇ ਇਸ ਚੀਜ਼ ਨੂੰ ਨਹੀਂ ਪਸੰਦ ਕਰਦੇ ਵੀ ਹਾਂ ਵੀ ਤੂੰ ਤਾਂ ਆਪਣੇ 'ਚ ਤਾਂ ਕੋਈ ਸਰਦਾਰ ਨਹੀਂ ਹੈਗਾ, ਤੂੰ ਕਿਵੇਂ ਇਕੱਲਾ ਉਹ ਕਰਦਾ ਗਾ। ਮਾਤਾ ਪਿਤਾ ਨੇ ਨਹੀਂ ਕਦੇ ਰੋਕਿਆ ਆਪਾਂ ਨੂੰ, ਤੇ ਪਰ ਥੋੜ੍ਹਾ ਸ਼ਰੀਕੇਬਾਜ਼ੀ ਹਜੇ ਵੀ ਲੱਗਦੀ ਹੈਗੀ, ਕਹਿੰਦੇ ਨੇ ਵੀ ਤੂੰ ਸਰਦਾਰ ਕਿਉਂ ਬਣ ਗਿਆ।
ਕਿ ਆਮ ਤੌਰ 'ਤੇ ਲੋਕ ਕਹਿ ਦਿੰਦੇ ਨੇ ਕਿ ਰਾਗੀ ਸਿੰਘਾਂ ਦੀ, ਪਾਠੀ ਸਿੰਘਾਂ ਦੀ ਬੜੀ ਚੜ੍ਹਾਈ ਹੁੰਦੀ ਆ, ਉਹਨਾਂ ਨੂੰ ਤਾਂ ਬੜੇ ਜੀ ਜੀ ਕਰਦੇ ਨੇ ਕਿ ਆ ਜਾਓ, ਤੇ ਸਤਿਕਾਰ ਪੂਰਾ ਮਿਲਦਾ, ਦੁੱਧ ਵੀ ਛਕਾਇਆ ਜਾਂਦਾ ਕਹਿੰਦੇ।
ਇਕੱਲਾ ਸਤਿਕਾਰ ਵੀ ਕੀ ਕਰੂਗਾ ਹੁਣ, ਜੇ ਆਪਾਂ ਪਹਿਲੇ ਜ਼ਮਾਨੇ ਦੇ ਸਾਨੂੰ ਕਹਿ ਵੀ ਦਿੰਦੇ ਨੇ, ਇੱਕ ਅੱਧਾ ਕੋਈ ਬੰਦਾ ਤੁਹਾਨੂੰ ਪਤਾ ਹੁੰਦਾ ਹੀ ਵਿੱਚ ਮਿਲਦਾ ਗਾ ਵੀ ਤੁਸੀਂ ਕੀਰਤਨ ਕਰਦੇ ਹੋ, ਇਕੱਲਾ ਕੀਰਤਨ ਤੁਹਾਡਾ ਸਰ ਜਾਂਦਾ। ਵੀ ਪਹਿਲਾਂ ਦਾ ਜਿਹੜਾ ਜ਼ਮਾਨਾ ਸੀਗਾ, ਹੁਣ ਜੇ ਆਪਾਂ ਇੱਥੇ ਕਹਿ ਦਈਏ ਵੀ ਜਾ ਕੇ ਹੁਣ ਸਾਡਾ ਗੁਰਦੁਆਰਾ ਸਾਹਿਬ ਹੈ, ਹੋਰ ਗੁਰਦੁਆਰੇ ਨੇ ਜਾ ਕੇ ਕਹਿ ਦਈਏ ਭਈ ਚਲੋ ਅਸੀਂ ਇਕੱਲਾ ਅਸੀਂ ਸਾਰਾ ਕੁਝ ਛੱਡ ਦਿੰਦੇ ਹੈਗੇ, ਇਕੱਲਾ ਕੀਰਤਨ ਕਰਨ ਲੱਗ ਜਾਂਦੇ ਹੈਗੇ। ਹੁਣ ਇੱਥੇ 4500 ਰੁਪਏ ਇੱਕ ਰਾਗੀ ਦੀ ਤਨਖਾਹ ਆ, ਆਪਾਂ ਆਮ ਸੋਚੀਏ ਇੱਕ 4500 ਰੁਪਏ ਜਿਹੜਾ ਰਾਗੀ ਦਾ ਸਰ ਸਕਦਾ ਇੱਕ। ਉਹ ਤੋਂ ਦੂਜੀ ਗੱਲ ਇਹ ਆ, ਕੋਈ ਰਾਗੀ 'ਤੇ ਕੋਈ ਵਿਪਤਾ ਪੈ ਗਈ, ਮੈਂ ਤਾਂ ਕਦੇ ਸੁਣਿਆ ਨਹੀਂ ਅੱਜ ਤੱਕ ਕੋਈ ਗੁਰਦੁਆਰੇ ਵਾਲਾ ਨਾਲ ਖੜ੍ਹ ਜੇ, ਕੋਈ ਕਹਦੇ ਭਾਈ ਤੈਨੂੰ ਦਵਾਈ ਬੂਟੀ ਦੇ ਦਿੰਦੇ ਹਾਂ। ਇੰਨਾ ਜ਼ਰੂਰ ਹੈਗਾ, ਇਹ ਜ਼ਰੂਰ ਕਹਿ ਦਿੰਦੇ ਨੇ ਭਾਈ ਤੇਰੇ ਬਾਜੇ ਉੱਤੇ 2 ਰੁਪਏ ਵੱਧ ਹੋ ਗਏ, ਖੋਹ ਜ਼ਰੂਰ ਲੈਣ। ਆਹ ਹੁਣ ਸਾਡੇ ਗੁਰਦੁਆਰੇ 'ਤੇ ਦੇਖ ਲਓ, ਆਪਾਂ ਤਾਂ ਸਿੱਧਾ ਬੋਲ ਦਿਆਂਗੇ, ਤੁਸੀਂ ਆਨੰਦ ਕਾਰਜ ਕਰਵਾਉਂਦੇ ਨੇਗੇ, ਠੀਕ ਹੈ ਜੀ, ਆਨੰਦ ਕਾਰਜ 200 ਰੁਪਈਆ ਇੱਕ ਰਾਗੀ ਨੂੰ 200 ਰੁਪਈਆ ਦਿੰਦੇ ਨੇ ਜੀ, ਆਨੰਦ ਕਾਰਜ 200 ਰੁਪਈਆ। ਤੇ ਹੁਣ ਜਦੋਂ ਅਸੀਂ ਮਲਵਈ ਗਿੱਧੇ ਦੇ ਵਿੱਚ ਆਉਣੇ ਆ ਜੀ, ਸਾਡਾ 15-15 ਹਜ਼ਾਰ, 20-20 ਹਜ਼ਾਰ, 25-25 ਹਜ਼ਾਰ ਅਗਲਾ ਖੁਸ਼ੀ ਨਾਲ ਦਿੰਦਾ ਸਾਨੂੰ। ਆਪਦੇ ਉਹਦੇ 'ਚ ਅੰਮ੍ਰਿਤ ਛਕਿਆ ਹੋਇਆ ਹੈਗਾ, ਬਰਕਰਾਰ ਰਹਿੰਦੇ ਹਾਂ। ਸਾਡੇ ਗਰੁੱਪ ਦੇ ਵਿੱਚ ਨਾ ਕੋਈ ਨਸ਼ਾ ਗਾ, ਨਾ ਕੋਈ ਗੰਦੀਆਂ ਆਦਤਾਂ ਨੇ।
Auzar TV ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਅੱਜ ਤੁਹਾਡੇ ਨਾਲ ਇੱਕ ਅਜਿਹੇ ਗੋਲ ਦਮਾਲੇ ਵਾਲੇ ਸਿੰਘ ਦੀ ਕਹਾਣੀ ਸਾਂਝੀ ਕਰਾਂਗਾ ਜਿਸ ਨੇ ਚੰਡੀਗੜ੍ਹ ਜਾ ਕੇ ਵੀ ਆਪਣਾ ਸਫ਼ਰ ਸਾਂਝਾ ਕੀਤਾ, ਗੁਰਬਾਣੀ ਦੇ ਨਾਲ ਲਗਾਤਾਰ ਜੁੜਿਆ ਹੋਇਆ, ਤਾਂ ਹੁਣ ਨਵੀਂ ਸ਼ੁਰੂਆਤ ਜਿਹੜੀ ਅਨਮੋਲ ਸਿੰਘ ਨੇ ਕੀਤੀ ਹੈ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਨਮੋਲ ਸਿੰਘ ਨੇ ਪੰਜਾਬੀ ਮਲਵਈ ਆਰਟ ਦੇ ਨਾਂ ਤੋਂ ਮਾਨਸਾ ਦੇ ਵਿੱਚ ਇੱਕ ਗਰੁੱਪ ਸਾਂਝਾ ਕੀਤਾ, ਜਿੱਥੇ ਵਿਆਹਾਂ ਸ਼ਾਦੀਆਂ ਦੇ ਵਿੱਚ ਪ੍ਰੋਗਰਾਮ ਲਗਾਉਂਦੇ ਨੇ। ਕਹਾਣੀ ਕੀ ਹੈ ਅਨਮੋਲ ਦੀ? ਅਨਮੋਲ ਨੇ ਬਹੁਤ ਸਾਰੇ ਕੀਰਤਨ ਕੀਤੇ, ਵੱਖ-ਵੱਖ ਥਾਵਾਂ ਤੇ ਸੇਵਾ ਨਿਭਾਈਆਂ, ਤਾਂ ਬਹੁਤ ਸਾਰੀਆਂ ਡਿਊਟੀਆਂ ਕੀਤੀਆਂ। ਸਾਡੇ ਨਾਲ ਨੇ ਅਨਮੋਲ ਸਿੰਘ। ਅਨਮੋਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਨਮੋਲ ਜੀ, ਪਹਿਲਾਂ ਤਾਂ ਮੈਂ ਇਸ ਬਾਰੇ ਜਾਣਨਾ ਚਾਹਾਂਗਾ, ਪਹਿਲਾਂ ਦੀ ਕਹਾਣੀ ਕੀ ਸੀ ਤੁਹਾਡੀ? ਗੋਲ ਦਮਾਲਾ ਸਜਾਣਾ, ਕੀਰਤਨ ਕਰਨੇ, ਵੱਖ-ਵੱਖ ਥਾਵਾਂ ਤੇ ਸੇਵਾ ਨਿਭਾਈ, ਤੇ ਹੁਣ ਅਨਮੋਲ ਵਿਆਹਾਂ ਸ਼ਾਦੀਆਂ ਦੇ ਵਿੱਚ ਪ੍ਰੋਗਰਾਮਾਂ ਦੇ ਵਿੱਚ ਜਿਹੜੇ ਪ੍ਰੋਗਰਾਮ ਲਗਾ ਰਹੇ, ਇਹ ਕੀ ਕਹਾਣੀ ਹੈ?
ਹਾਂਜੀ, ਇਹ ਇੱਦਾਂ ਜੀ, ਸ਼ੁਰੂ ਤੋਂ ਸ਼ੌਂਕ ਸੀਗਾ ਅਤੇ ਗੁਰਦੁਆਰਾ ਸਾਹਿਬ ਜਾਂਦੇ ਸੀ, ਕੀਰਤਨ ਕਰਦੇ ਦੇਖਦੇ ਸੀ, ਗੱਤਕਾ ਖੇਡਦੇ ਹੁੰਦੇ ਸੀ ਅਤੇ ਲਗਭਗ ਲਾ ਲਓ 10ਵੀਂ 9ਵੀਂ ਕਲਾਸ ਦੇ ਵਿੱਚ ਸਿੱਖਣ ਲੱਗ ਗਏ। ਉਹ ਤੋਂ ਸ਼ੁਰੂ ਸ਼ੁਰੂ ਕੀਤਾ, ਸਟਾਰਟਿੰਗ ਕੀਰਤਨ ਤੋਂ ਕੀਤੀ, ਹੌਲੀ ਹੌਲੀ ਕੀਰਤਨ ਕਰਦੇ ਰਹੇ ਕਰਦੇ ਰਹੇ। ਫਿਰ ਚੰਡੀਗੜ੍ਹ ਚੱਲ ਗਏ, ਉੱਥੇ ਕੇਂਦਰੀ ਗੁਰੂ ਸਿੰਘ ਸਭਾ, ਉੱਥੇ 2 ਸਾਲ ਦਾ ਜਿਹੜਾ ਕੋਰਸ ਕੀਤਾ, ਕੀਰਤਨ ਸਿੱਖਿਆ, ਪਾਠ ਸਿੱਖਿਆ, ਗੁਰਬਾਣੀ ਸਿੱਖੀ। ਉਹ ਤੋਂ ਬਾਅਦ ਫਿਰ ਡਿਊਟੀ ਨਿਭਾਈ, ਕਿਤੇ ਇੱਕ ਦੋ ਥਾਵਾਂ 'ਤੇ ਡਿਊਟੀਆਂ ਕੀਤੀਆਂ, ਨਾਲ ਪਲੱਸ 1 ਪਲੱਸ 2 ਦੀ ਪੜ੍ਹਾਈ ਵੀ ਕਰਦੇ ਰਹੇ। ਫਿਰ ਇੱਦਾਂ ਹੀ ਗੁਰਬਾਣੀ ਨਾਲ ਲਗਨ ਸੀ, ਪਰ ਅੰਦਰ ਕਦੇ ਵੜ ਕੇ ਨਹੀਂ ਦੇਖਿਆ ਸੀ ਕੀ ਹੁੰਦਾ, ਕਮਾਈ ਦਾ ਸਾਧਨ ਕੀ ਸੀ, ਇਹ ਚੀਜ਼ ਦੀ ਫਿਕਰ ਨਹੀਂ ਸੀਗੀ ਪਹਿਲਾਂ। ਅਤੇ ਕੀਰਤਨ ਕਰਦੇ ਰਹੇ ਵਧੀਆ। ਅਤੇ ਉਹ ਤੋਂ ਬਾਅਦ ਫਿਰ ਹੌਲੀ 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 ਫਿਰ ਸੋਚਿਆ ਵੀ ਅੱਗੇ ਪੜ੍ਹਾਈ ਕੀਤੀ ਜਾਵੇ। ਫਿਰ ਪਟਿਆਲਾ ਖਾਲਸਾ ਕਾਲਜ ਪਟਿਆਲਾ ਦੇ ਵਿੱਚ ਐਡਮਿਸ਼ਨ ਕਰਵਾਈ। ਫਿਰ ਉੱਥੇ ਨਾਲ ਹੀ ਮਿਊਜ਼ਿਕ ਦੀ ਪੜ੍ਹਾਈ, ਗੁਰਮਤਿ ਦੀ ਪੜ੍ਹਾਈ, ਰਿਲੀਜਨ ਦੀ ਸਟੱਡੀ ਕਰਦੇ ਰਹੇ ਅਤੇ ਨਾਲ ਨਾਲ ਫਿਰ ਉੱਥੇ ਡਿਊਟੀ ਵੀ ਕਰਦੇ ਰਹੇ ਅਤੇ ਕੀਰਤਨ ਦਾ ਵੀ ਕਰਦੇ ਰਹੇ, ਹੌਲੀ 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 ਇੱਦਾਂ। ਅਤੇ ਫਿਰ ਜਦੋਂ ਇੱਕ ਦੋ ਵਾਰੀ ਡਿਊਟੀ ਕੀਤੀ, ਨਾਲ ਦੇ ਵੀ ਸਿੰਘ ਸੀਗੇ ਹੋਰ ਇੱਦਾਂ ਦਾ ਕਿ ਬਹੁਤ ਹੀ ਜ਼ਿਆਦਾ ਆਮ ਆਪਾਂ ਦੇਖਦੇ ਹੀ ਹਾਂ, ਤੁਹਾਨੂੰ ਪਤਾ ਹੀ ਆ, ਬਹੁਤ ਹੀ ਜ਼ਿਆਦਾ ਬੁਰਾ ਹਾਲ ਆ। ਅਤੇ ਜਦੋਂ ਡਿਊਟੀ ਕਰਦੇ ਸੀਗੇ, ਅਕਸਰ ਤੁਹਾਨੂੰ ਪਤਾ ਹੀ ਆ, ਆਪਾਂ ਤਾਂ ਫਰੈਂਕਲੀ ਕਹਿੰਦੇ ਹੈਗੇ, ਜਦੋਂ ਕੀਰਤਨ ਕਰਨ ਜਾਈਦਾ ਸੀਗਾ, ਐਡਾ ਵੱਡਾ ਅਗਲੇ ਦਾ ਲੱਖਾਂ ਲੱਖਾਂ ਦਾ ਪ੍ਰੋਗਰਾਮ ਹੁੰਦਾ ਸੀਗਾ, ਸਾਨੂੰ ਕੀਰਤਨ ਕਰਨ ਤੋਂ ਬਾਅਦ ਕਹਿੰਦੇ ਸੀ ਲਓ ਬਾਬਾ ਜੀ, ਮੁੱਠੀ 'ਚ ਹੱਥ 'ਚ ਪੈਸੇ ਫੜਾ ਕੇ 500 ਰੁਪਇਆ ਤੋਰ ਦਿੰਦੇ ਸੀਗੇ। ਹਾਂ, ਕੀਰਤਨ ਕਰਦੇ ਸੀ, ਗੱਲ ਵਧੀਆ ਸੀਗੀ, ਪਰ ਸਾਡਾ ਵੀ ਪਰਿਵਾਰ ਆ, ਸਾਰਾ ਪਰਿਵਾਰ ਦੇਖਣਾ ਪੈਂਦਾ, ਅੱਗੇ ਆਪਦਾ ਸਾਰਾ ਸਿਸਟਮ ਦੇਖਣਾ ਪੈਂਦਾ, ਕਿਤੇ ਹੈ ਨਹੀਂ ਸੀਗੀ। ਬਾਹਰਲੇ ਦੇਸ਼ ਜਾਣਾ, ਉਹਦੇ ਲਈ ਵੀ ਪੈਸਾ ਲੱਗਦਾ, ਪਰਿਵਾਰ ਛੱਡਣਾ ਪੈਂਦਾ ਗਾ। ਅਤੇ ਇਸ ਕਰਕੇ ਬਹੁਤ ਟਾਈਮ ਡਿਊਟੀ ਕੀਤੀ। ਫਿਰ ਸੋਚਿਆ ਜਦੋਂ ਪੜ੍ਹਾਈ ਥੋੜ੍ਹੀ ਜਿਹੀ ਪੂਰੀ ਹੋਈ, ਅੱਗੇ ਕੀਤੀ, ਅਤੇ ਫਿਰ ਸਕੂਲ ਦੇ ਵਿੱਚ ਪੜ੍ਹਾਉਣਾ ਸ਼ੁਰੂ ਕੀਤਾ, ਪ੍ਰੋਫੈਸਰ ਦਾ ਕੰਮ ਕੀਤਾ, ਸਕੂਲਾਂ ਦੇ ਵਿੱਚ ਟੀਚਰ ਬਣੇ, ਸਾਰਾ ਕੁਛ ਕੀਤਾ, ਡਿਊਟੀਆਂ ਨਿਭਾਈਆਂ ਸਕੂਲਾਂ ਦੇ ਵਿੱਚ ਵੀ, ਅਤੇ ਉੱਥੇ ਵੀ ਕਰਦੇ ਰਹੇ, ਪਰ ਉੱਥੇ ਵੀ ਇੰਨਾ ਕੋਈ ਖਾਸ ਗੱਲਬਾਤ ਨਹੀਂ ਸੀਗੀ। ਅਤੇ ਉਹ ਤੋਂ ਬਾਅਦ ਫਿਰ ਅੰਤ ਆ ਕੇ ਜਦੋਂ ਇੱਕ ਦਿਨ ਲੋੜ ਸੀਗੀ ਪੈਸਿਆਂ ਦੀ ਅਤੇ ਕਿਸੇ ਨੇ ਕਿਹਾ ਵੀ ਤੂੰ ਆਹ ਕੰਮ ਕਰਕੇ ਦੇਖ ਲਾ, ਅਤੇ ਇੱਦਾਂ ਪਹਿਲਾਂ ਕਿਸੇ ਦੇ ਨਾਲ 2 ਸਾਲ ਕੰਮ ਕੀਤਾ ਅਤੇ ਫਿਰ ਇੱਥੇ ਆ ਕੇ ਆਪਦਾ ਕਿਸੇ ਨੇ ਸਲਾਹ ਦਿੱਤੀ ਤੂੰ ਇੱਦਾਂ ਕਰ ਲਾ। ਸਾਡਾ ਇਲਾਕਾ ਗਾ ਸਰਦੂਲਗੜ੍ਹ, ਮਾਨਸਾ ਜ਼ਿਲ੍ਹੇ ਦੇ ਵਿੱਚ ਪੈਂਦਾ ਗਾ। ਇੱਥੇ ਆਏ, ਫਿਰ ਇੱਥੇ ਕੰਮ ਕੀਤਾ, ਇੱਥੇ 1-2 ਲਾਏ ਪ੍ਰੋਗਰਾਮ, ਹੌਲੀ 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 ਅਤੇ ਇੱਦਾਂ ਹੀ ਬਸ ਪ੍ਰੋਗਰਾਮ ਦੀ ਆਪਣੀ ਸਟਾਰਟ ਹੋਈ। ਅਤੇ ਮੇਨ ਮਕਸਦ ਇਹ ਸੀ, ਪਹਿਲਾਂ ਕੀਰਤਨ ਕਰਦੇ ਸੀ, ਗੱਤਕਾ ਖੇਡਦੇ ਸੀ, ਕੀਰਤਨ ਸਿਖਾਉਂਦੇ ਸੀ, ਪਰ ਅੱਜ ਕੱਲ੍ਹ ਦੇ ਜੋ ਹਾਲਾਤ ਨੇ, ਨਾ ਰਾਗੀ ਸਿੰਘਾਂ ਦੀ ਤਨਖਾਹ ਹੈ, ਨਾ ਕੁਛ ਹੈ, ਨਾ ਘਰ ਦਾ ਗੁਜ਼ਾਰਾ ਚੱਲਦਾ ਜੀ। ਅਤੇ ਇਸ ਕਰਕੇ ਅਤੇ ਸਾਜ਼ ਆਪਾਂ ਸਾਰੇ ਪਲੇ ਕਰਦੇ ਸੀਗੇ ਅਤੇ ਇਸ ਤਰ੍ਹਾਂ ਆਪਾਂ ਹੌਲੀ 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 ਕੰਮ ਸਟਾਰਟ ਕੀਤਾ ਉਹਦਾ।
ਅਨਮੋਲ, ਇਸ ਦੇ ਵਿੱਚ ਇਹ ਵੀ ਜਾਣਨਾ ਚਾਹਾਂਗਾ, ਤੁਹਾਡਾ ਜਨਮ ਹਿੰਦੂ ਪਰਿਵਾਰ ਦੇ ਵਿੱਚ ਹੁੰਦਾ, ਪਰ ਤੁਸੀਂ ਇਹ ਸੇਵਾਵਾਂ ਨਿਭਾ ਰਹੇ ਸੀਗੇ, ਕੀਰਤਨ ਕਰ ਰਹੇ ਸੀਗੇ, ਹੁਣ ਵੀ ਤੁਸੀਂ ਕਰਦੇ ਹੋ। ਤੁਸੀਂ ਇਹ ਵੀ ਕਹਿੰਦੇ ਹੋ ਕਿ ਅਸੀਂ ਆਮ ਤੌਰ 'ਤੇ ਆਪਣਾ ਪਰਸਨਲ ਜਦੋਂ ਕੋਈ ਲੋੜ ਹੁੰਦੀ ਹੈ ਜਾਂ ਕਿਤੇ ਕੋਈ ਪ੍ਰੋਗਰਾਮ ਹੁੰਦਾ ਵੈਸੇ ਕਰ ਆਈਦਾ। ਤੁਸੀਂ ਇਹ ਸਾਰੀਆਂ ਚੀਜ਼ਾਂ ਫਿਰ ਕੈਰੀ ਕਿਵੇਂ ਕਰਦੇ ਹੋ? ਹਿੰਦੂ ਪਰਿਵਾਰ ਦੇ ਵਿੱਚ ਜਨਮ ਹੋਣਾ, ਦਮਾਲਾ ਸਜਾਉਣਾ, ਗੁਰੂ ਦੇ ਲੜ ਲੱਗਣਾ ਤੇ ਮਿਊਜ਼ਿਕ ਸਿੱਖਣਾ, ਗੁਰਬਾਣੀ ਦਾ ਕੀਰਤਨ ਕਰਨਾ, ਕਿਉਂਕਿ ਇਹ ਨਿਭਾਈ ਨਹੀਂ ਜਾਂਦੀ ਆਮ ਤੌਰ 'ਤੇ ਸੇਵਾ, ਕੋਈ ਵੀ ਨਹੀਂ ਨਿਭਾ ਸਕਦਾ, ਕੇਸਾਧਾਰੀ ਨਹੀਂ ਹੋ ਸਕਦਾ ਕੋਈ, ਇੰਨਾ ਨਹੀਂ ਨਿਭਾਇਆ। ਤੁਸੀਂ ਕਿਵੇਂ ਨਿਭਾ ਲਿਆ ਫਿਰ ਇਹ?
ਸਟਾਰਟਿੰਗ ਦੇ ਵਿੱਚ ਇਹ ਇੱਦਾਂ ਹੀ ਹੋਇਆ ਬਸ। ਸਟਾਰਟਿੰਗ ਦੇ ਵਿੱਚ ਜਦੋਂ ਘਰ ਦੇ ਸਾਹਮਣੇ ਨਗਰ ਕੀਰਤਨ ਟੱਪਦਾ ਸੀ ਅਤੇ ਦੇਖਦੇ ਸੀਗੇ, ਸੋਹਣਾ ਲੱਗਦਾ ਸੀਗਾ ਅਤੇ ਥੋੜ੍ਹਾ ਸਾ ਬੱਚੇ ਵੀ ਸੀਗੇ ਅਤੇ ਅਸਲ 'ਚ ਮੇਰੀ ਮੰਮੀ ਜਾਂਦੇ ਹੁੰਦੇ ਸੀਗੇ, ਮਦਰ ਜਾਂਦੇ ਸੀ ਮੇਰੇ ਗੁਰਦੁਆਰੇ ਸੇਵਾ ਕਰਨ ਜਾਂਦੇ ਸੀ, 10-15 ਸਾਲ ਉਹਨਾਂ ਨੇ ਸੇਵਾ ਕੀਤੀ ਹੈ ਗੁਰਦੁਆਰਾ ਸਾਹਿਬ ਦੀ। ਅਤੇ ਬਸ ਨਾਲ ਹੌਲੀ ਹੌਲੀ ਲੱਗ ਗਏ ਗੱਤਕਾ ਖੇਡਣ, ਜਦੋਂ ਲੱਗੇ ਨਾਲ ਹੌਲੀ ਹੌਲੀ ਲੱਗ ਗਏ, ਇਸ ਤਰ੍ਹਾਂ ਬਸ ਸੰਗੀਤ ਦਾ ਸ਼ੌਂਕ ਸੀ, ਫਿਰ ਕੀਰਤਨ ਕਰਨ ਲੱਗ ਗਏ। ਕੀਰਤਨ ਕਰਦੇ ਕਰਦੇ ਫਿਰ ਉਹ ਤੋਂ ਬਾਅਦ ਜਿਵੇਂ ਤੁਹਾਨੂੰ ਦੱਸਿਆ ਹੀ ਆਪਾਂ ਚੰਡੀਗੜ੍ਹ ਗਏ, ਉੱਥੋਂ ਵਿੱਦਿਆ ਪ੍ਰਾਪਤ ਕੀਤੀ ਕੀਰਤਨ ਦੀ। ਫਿਰ ਇੱਦਾਂ ਕਰਦੇ ਕਰਦੇ, ਹਾਂ ਰਿਸ਼ਤੇਦਾਰ ਹੈ, ਰਿਸ਼ਤੇਦਾਰ ਹੁਣ ਵੀ ਹੈ ਜਿਹੜੇ ਇਸ ਚੀਜ਼ ਨੂੰ ਨਹੀਂ ਪਸੰਦ ਕਰਦੇ ਵੀ ਹਾਂ ਵੀ ਤੂੰ ਤਾਂ ਆਪਣੇ 'ਚੋਂ ਤਾਂ ਕੋਈ ਸਰਦਾਰ ਨਹੀਂ ਹੈਗਾ, ਤੂੰ ਕਿਵੇਂ ਇਕੱਲਾ ਉਹ ਕਰਦਾ ਗਾ। ਬਟ ਹੁਣ ਹੈਗਾ ਅੱਗੇ ਆਪਦਾ ਸੋਚਿਆ ਵੀ ਹੋਇਆ ਕਿ ਅੱਗੇ ਨਾਲ ਦਿਆਂ ਨੂੰ ਵੀ ਸਕੂਲ 'ਚ ਪੜ੍ਹਾਈ ਦਾ ਵੀ ਹੈ, ਕਰੀਦਾ ਵੀ ਹੈ, ਸਾਰਾ ਕੁਛ ਕਰੀਦਾ ਵੀ ਹੈਗਾ। ਅਤੇ ਮਾਤਾ ਪਿਤਾ ਨੇ ਨਹੀਂ ਕਦੇ ਰੋਕਿਆ ਆਪਾਂ ਨੂੰ, ਅਤੇ ਪਰ ਥੋੜ੍ਹਾ ਸ਼ਰੀਕੇਬਾਜ਼ੀ ਹਜੇ ਵੀ ਲੱਗਦੀ ਹੈਗੀ, ਕਹਿੰਦੇ ਨੇ ਵੀ ਤੂੰ ਸਰਦਾਰ ਕਿਉਂ ਬਣ ਗਿਆ। ਪਰ ਜਿੰਨਾ ਮੈਨੂੰ ਮਹਾਰਾਜ ਨੇ ਬਖਸ਼ਿਆ ਗਾ, ਬਹੁਤ ਕੁਛ ਬਖਸ਼ਿਆ ਗਾ, ਮੈਂ ਬਹੁਤ ਇਸ ਚੀਜ਼ ਤੋਂ ਖੁਸ਼ ਹਾਂ ਜੀ।
ਅਨਮੋਲ, ਤੁਸੀਂ ਬੱਚਿਆਂ ਨੂੰ ਸੰਗੀਤ ਸਿਖਾਉਂਦੇ ਹੋ, ਆਪ ਵੀ ਵਧੀਆ ਸਿੱਖੇ ਹੋਏ ਹੋ, ਕਿ ਆਮ ਤੌਰ 'ਤੇ ਲੋਕ ਕਹਿ ਦਿੰਦੇ ਨੇ ਕਿ ਰਾਗੀ ਸਿੰਘਾਂ ਦੀ, ਪਾਠੀ ਸਿੰਘਾਂ ਦੀ ਬੜੀ ਚੜ੍ਹਾਈ ਹੁੰਦੀ ਆ, ਉਹਨਾਂ ਨੂੰ ਤਾਂ ਬੜੇ ਜੀ ਜੀ ਕਰਦੇ ਨੇ ਕਿ ਆ ਜਾਓ, ਅਤੇ ਸਤਿਕਾਰ ਪੂਰਾ ਮਿਲਦਾ, ਦੁੱਧ ਵੀ ਛਕਾਇਆ ਜਾਂਦਾ ਕਹਿੰਦੇ। ਅਤੇ ਜਦੋਂ ਤੁਸੀਂ ਹੁਣ ਕਹਿ ਤਾ ਕਿ ਐਂ 500 ਫੜਾ ਦਿੰਦੇ ਆ, ਤਾਂ ਲੋਕ ਤਾਂ ਕਹਿੰਦੇ ਨੇ ਕਿ ਬਾਹਰ ਸੱਦੇ ਬੜੇ ਆਉਂਦੇ ਆ ਕਿ ਰਾਗੀ ਸਿੰਘਾਂ ਦੀ ਲੋੜ ਹੈ, ਪ੍ਰਚਾਰ ਦੀ ਲੋੜ ਹੈ, ਫਿਰ ਤੁਸੀਂ ਨਾਲ ਵਿਆਹ ਦੇ ਪ੍ਰੋਗਰਾਮ ਕਰਦੇ ਹੋ, ਇਹ ਫਿਰ ਇੱਧਰ ਕਿਉਂ ਆਉਣਾ ਪੈ ਗਿਆ ਤੁਹਾਨੂੰ?
ਇੱਧਰ ਇਹੀ ਗੱਲ ਹੈ ਜੀ, ਦੇਖੋ ਇਕੱਲਾ ਸਤਿਕਾਰ ਵੀ ਕੀ ਕਰੂਗਾ ਹੁਣ, ਜੇ ਆਪਾਂ ਪਹਿਲੇ ਜ਼ਮਾਨੇ ਦੀ ਸਾਨੂੰ ਕਹਿ ਵੀ ਦਿੰਦੇ ਨੇ, ਇੱਕ ਅੱਧਾ ਕੋਈ ਬੰਦਾ ਤੁਹਾਨੂੰ ਪਤਾ ਹੁੰਦਾ ਹੀ ਵਿੱਚ ਮਿਲਦਾ ਗਾ ਵੀ ਤੁਸੀਂ ਕੀਰਤਨ ਕਰਦੇ ਹੋ, ਇਕੱਲਾ ਕੀਰਤਨ ਤੁਹਾਡਾ ਸਰ ਜਾਂਦਾ, ਪਹਿਲਾਂ ਵੀ ਐਂ ਕਰਦੇ ਹੁੰਦੇ ਸੀ, ਪਹਿਲਾਂ ਐਂ ਕਰਦੇ ਹੁੰਦੇ ਸੀ। ਅਕਸਰ ਮੈਂ ਕਹਿੰਦਾ ਹੁੰਦਾ ਗਾ ਵੀ ਪਹਿਲਾਂ ਦਾ ਜਿਹੜਾ ਜ਼ਮਾਨਾ ਸੀਗਾ, ਹੁਣ ਜੇ ਆਪਾਂ ਇੱਥੇ ਕਹਿ ਦਈਏ ਵੀ ਜਾ ਕੇ ਹੁਣ ਸਾਡਾ ਗੁਰਦੁਆਰਾ ਸਾਹਿਬ ਹੈ, ਹੋਰ ਗੁਰਦੁਆਰੇ ਨੇ ਜਾ ਕੇ ਕਹਿ ਦਈਏ ਭਈ ਚਲੋ ਅਸੀਂ ਸਾਰਾ ਕੁਝ ਛੱਡ ਦਿੰਦੇ ਹੈਗੇ, ਇਕੱਲਾ ਕੀਰਤਨ ਕਰਨ ਲੱਗ ਜਾਂਦੇ ਹੈਗੇ। ਹੁਣ ਇੱਥੇ 4500 ਰੁਪਏ ਇੱਕ ਰਾਗੀ ਦੀ ਤਨਖਾਹ ਆ, ਆਪਾਂ ਆਮ ਸੋਚੀ ਇੱਕ 4500 ਰੁਪਏ ਜਿਹੜਾ ਰਾਗੀ ਦਾ ਸਰ ਸਕਦਾ, ਇੱਕ 4500 ਰੁਪਏ ਨਾਲ ਕੋਈ ਘਰ ਨਹੀਂ ਚੱਲ ਸਕਦਾ ਹੈਗਾ। ਹੱਦ ਬੰਦਾ ਪ੍ਰੋਗਰਾਮ ਲਾ ਕੇ 5-7 ਹਜ਼ਾਰ ਹੋਰ ਕਮਾ ਲੂਗਾ, ਕੋਈ 10-12 ਹਜ਼ਾਰ ਜਿਹੜਾ ਰਾਗੀ ਇੱਕ ਮਹੀਨਾ ਕਮਾ ਰਿਹਾ ਹੈਗਾ ਤਾਂ ਉਹਦਾ ਨਹੀਂ ਸਰਦਾ ਹੈਗਾ ਉਹਦਾ। ਉਹ ਤੋਂ ਦੂਜੀ ਗੱਲ ਇਹ ਆ, ਕੋਈ ਰਾਗੀ 'ਤੇ ਕੋਈ ਵਿਪਤਾ ਪੈ ਗਈ, ਮੈਂ ਤਾਂ ਕਦੇ ਸੁਣਿਆ ਨਹੀਂ ਅੱਜ ਤੱਕ ਕੋਈ ਗੁਰਦੁਆਰੇ ਵਾਲਾ ਨਾਲ ਖੜ੍ਹ ਜੇ, ਕੋਈ ਕਹਦੇ ਭਾਈ ਤੈਨੂੰ ਦਵਾਈ ਬੂਟੀ ਦੇ ਦਿੰਦੇ ਹਾਂ, ਕੋਈ ਤੈਨੂੰ ਰੋਟੀ ਦੇ ਦਿੰਦੇ ਹਾਂ, ਕੋਈ ਨਾਲ। ਹਾਂ, ਇੰਨਾ ਜ਼ਰੂਰ ਹੈਗਾ, ਇਹ ਜ਼ਰੂਰ ਕਹਿ ਦਿੰਦੇ ਨੇ ਭਾਈ ਤੇਰੇ ਬਾਜੇ ਉੱਤੇ 2 ਰੁਪਏ ਵੱਧ ਹੋ ਗਏ, ਖੋਹ ਜ਼ਰੂਰ ਲੈਣ। ਆਹ ਹੁਣ ਸਾਡੇ ਗੁਰਦੁਆਰੇ 'ਤੇ ਦੇਖ ਲਓ, ਆਪਾਂ ਤਾਂ ਸਿੱਧਾ ਬੋਲ ਦਿਆਂਗੇ, ਤੁਸੀਂ ਆਨੰਦ ਕਾਰਜ ਕਰਵਾਉਂਦੇ ਨੇਗੇ, ਠੀਕ ਹੈ ਜੀ, ਆਨੰਦ ਕਾਰਜ 200 ਰੁਪਈਆ ਇੱਕ ਰਾਗੀ ਨੂੰ 200 ਰੁਪਈਆ ਦਿੰਦੇ ਨੇ ਜੀ ਆਨੰਦ ਕਾਰਜ ਦਾ 200 ਰੁਪਈਆ। ਇਹ ਕੋਈ ਮੈਂ ਕੋਈ ਬਹਾਦਰ ਦੀ ਗੱਲ ਨਹੀਂ ਮੰਨਦਾ, ਬਾਕੀ ਸਾਰੀ ਭੇਟ ਆਪ ਰੱਖ ਲੈਂਦੇ ਨੇ। 200 ਰੁਪਇਆ ਰਾਗੀ ਦੀ ਆਨੰਦ ਕਾਰਜ ਦੀ, ਕਿਤੇ 300 ਰੁਪਈਆ, ਕਿਤੇ 200 ਰੁਪਈਆ। ਅਤੇ ਹੁਣ ਜਦੋਂ ਅਸੀਂ ਮਲਵਈ ਗਿੱਧੇ ਦੇ ਵਿੱਚ ਆਉਂਦੇ ਹਾਂ ਜੀ, ਸਾਡਾ 15-15 ਹਜ਼ਾਰ, 20-20 ਹਜ਼ਾਰ, 25-25 ਹਜ਼ਾਰ ਅਗਲਾ ਖੁਸ਼ੀ ਨਾਲ ਦਿੰਦਾ ਸਾਨੂੰ, ਠੀਕ ਹੈ ਜੀ। ਹਾਂ, ਪਰ ਇੰਨੀ ਗੱਲ ਆ, ਅਸੀਂ ਆਪਦੇ ਉਹਦੇ 'ਚ ਅੰਮ੍ਰਿਤ ਛਕਿਆ ਹੋਇਆ ਹੈਗਾ, ਬਰਕਰਾਰ ਰਹਿੰਦੇ ਹਾਂ। ਸਾਡੇ ਗਰੁੱਪ ਦੇ ਵਿੱਚ ਨਾ ਕੋਈ ਨਸ਼ਾ ਗਾ, ਨਾ ਕੋਈ ਗੰਦੀਆਂ ਆਦਤਾਂ ਨੇ, ਨਾ ਕੋਈ ਕੁੜੀਬਾਜੀ ਵਾਲਾ ਕੰਮ ਆ, ਕੋਈ ਐਸਾ ਕੰਮ ਨਹੀਂ। ਸਾਫ ਸੁਥਰਾ ਪੰਜਾਬੀ ਸੱਭਿਆਚਾਰਕ ਪਰਿਵਾਰਕ ਮੈਂਬਰਾਂ ਵਾਲਾ ਕੰਮ ਕਰੀਦਾ ਜੀ ਅਸੀਂ, ਠੀਕ ਹੈ ਜੀ। ਤਾਂ ਕਰਕੇ ਇਹੀ ਸਭ ਤੋਂ ਵੱਡੀ ਮੇਨ ਪ੍ਰੋਬਲਮ ਤਾਂ ਜੀ ਸਾਨੂੰ ਮਾਇਆ ਦੀ ਹੀ ਹੈਗੀ ਸੀਗੀ, ਮਾਇਆ ਦਾ ਬਹੁਤ ਸਿਸਟਮ ਹੋਰ ਹੈ। ਇਹ ਗੱਲ ਮੈਂ ਕਹਿਣਾ ਗਾ, ਦੇਖੋ ਇੱਕ ਗਰੁੱਪ ਚਲਾਇਆ ਮੈਂ ਇੱਥੇ, ਇੱਕ ਗਰੁੱਪ ਚਲਾਉਣ ਨਾਲ ਕਮ ਸੇ ਕਮ 10 ਮੁੰਡੇ ਰੋਟੀ ਲੱਗ ਗਏ। 10 ਮੁੰਡੇ ਕਿੰਨੇ ਮੁੰਡੇ ਨਾਲ ਜੁੜੇ ਹੋਏ ਨੇ, ਉਹ ਮੁੰਡਿਆਂ ਨੂੰ ਰੋਟੀ ਮਿਲਦੀ ਆ, ਕਿਸੇ ਨੂੰ ਕੋਈ ਕੰਮ 'ਤੇ ਲੱਗਿਆ, ਕੋਈ ਕੋਈ ਕੰਮ 'ਤੇ ਲੱਗਿਆ। ਵੀ ਬਾਹਰਲੇ ਦੇਸ਼ ਭੱਜਣ ਨਾਲੋਂ ਇੱਥੇ ਸਾਨੂੰ ਸੈੱਟ ਰਿਹਾ। ਇੱਥੇ ਸਾਨੂੰ ਸਕੂਲਾਂ 'ਚ ਨੌਕਰੀਆਂ ਕਰਨੀਆਂ, ਧੱਕੇ ਖਾਣੇ, ਠੀਕ ਹੈ। ਅਤੇ ਕਾਫੀ ਸਾਡੇ ਰਾਗੀ ਗ੍ਰੰਥੀ ਜਿੰਨੇ ਵੀ ਸਾਡੇ ਹੈਗੇ ਸੀ ਜੀ, ਸਾਰਿਆਂ ਨਾਲ ਗੱਲ ਹੁੰਦੀ ਹੈਗੀ। ਕੋਈ ਵੀ ਰਾਗੀ ਇਸ ਟਾਈਮ, ਇਹ ਮੇਰਾ ਸੁਨੇਹਾ ਵੀ ਆ, ਕੋਈ ਵੀ ਰਾਗੀ, ਕੋਈ ਵੀ ਗ੍ਰੰਥੀ ਆਪਦੇ ਬੱਚੇ ਨੂੰ ਰਾਗੀ ਗ੍ਰੰਥੀ ਨਹੀਂ ਬਣਾਉਣਾ ਚਾਹੁੰਦਾ ਗਾ। ਸਭ ਤੋਂ ਵੱਡਾ ਕਾਰਨ ਇਹ ਹੈ, ਸਿਰਫ ਰਾਗੀਆਂ ਨੂੰ ਇੱਕ ਸਰੋਪਾ ਦੇ ਕੇ ਹੀ ਤੋਰ ਦਿੰਦੇ ਨੇਗੇ, ਰਾਗੀਆਂ ਦੀ ਕੋਈ ਕਦਰ ਨਹੀਂ ਹੈਗੀ, ਕੋਈ ਕਦਰ। ਸਾਡੇ ਏਰੀਏ ਦੇ ਗੁਰਦੁਆਰੇ ਤਾਂ ਐਸੇ ਵੀ ਪਏ ਨੇ ਜਿੱਥੇ ਗ੍ਰੰਥੀਆਂ ਦੀ ਤਨਖਾਹ ਹੀ ਨਹੀਂ ਮਿਲਦੀ ਉਹਨਾਂ ਨੂੰ, ਬਹੁਤ ਹੀ ਬੁਰਾ ਹਾਲ ਹੈ ਜੀ।
ਇਹ ਅਨਮੋਲ ਦਾ ਵਿਸ਼ਵਾਸ ਟੁੱਟਿਆ ਗੁਰੂ ਤੋਂ ਟੁੱਟਿਆ ਜਾਂ ਜਿਹੜੇ ਸੰਸਥਾਵਾਂ ਇਹ ਚਲਾ ਰਹੀਆਂ ਨੇ, ਗੁਰਦੁਆਰਿਆਂ ਨੂੰ ਕਮੇਟੀਆਂ ਚਲਾ ਰਹੀਆਂ ਨੇ, ਉਹਨਾਂ ਤੋਂ ਵਿਸ਼ਵਾਸ ਟੁੱਟ ਗਿਆ ਕਿ ਜਾਂ ਲੋਕਾਂ ਨੇ ਜਦੋਂ ਪ੍ਰੋਗਰਾਮ ਤੇ ਬੁਲਾਉਂਦੇ ਨੇ, ਪ੍ਰੋਗਰਾਮ ਕਰਵਾਉਂਦੇ ਨੇ, ਉਹਨਾਂ ਤੋਂ ਟੁੱਟ ਗਿਆ? ਕਿਤੋਂ ਵਿਸ਼ਵਾਸ ਟੁੱਟਿਆ ਅਨਮੋਲ ਦਾ?
ਇਹ ਮੇਰਾ ਮੰਨਣਾ ਜੀ, ਨਾ ਤਾਂ ਇਹ ਜੀ ਲੋਕਾਂ ਦੀ ਗਲਤੀ ਆ, ਗੁਰੂ ਤਾਂ ਗਲਤੀ ਕਰਦਾ ਹੀ ਨਹੀਂ ਕਦੇ, ਹੈ ਨਾ। ਗੁਰੂ ਤੋਂ ਤਾਂ ਇੰਨਾ ਵਿਸ਼ਵਾਸ ਹੈਗਾ ਵੀ ਜੇ ਸਾਰਾ ਕੁਝ ਵੀ ਛੱਡ ਦਈਏ ਤਾਂ ਵੀ ਥੋੜ੍ਹਾ ਹੈਗਾ, ਪਰ ਇੱਕ ਆਪਦੇ ਇੱਕ ਪੇਟ ਲੱਗਿਆ ਹੋਇਆ, ਰੋਟੀ ਚਾਹੀਦੀ ਹੈਗੀ, ਉਹਦੇ ਲਈ ਕਰੀ ਜਾਂਦੇ ਹਾਂ। ਗੁਰੂ 'ਤੇ ਤਾਂ ਪੂਰਾ ਵਿਸ਼ਵਾਸ ਆਪਾਂ ਨੂੰ। ਅਤੇ ਬਾਕੀ ਰਹਿ ਗਈ ਲੋਕਾਂ ਦੀ, ਆਪਾਂ ਨੂੰ ਲੋਕਾਂ 'ਤੇ ਵੀ ਕੋਈ ਗੱਲ ਨਹੀਂ। ਆਪਾਂ ਨੂੰ ਗੁੱਸਾ ਹੈਗਾ ਗਾ ਜਿਹੜੇ ਬੈਠੇ ਨੇਗੇ, ਜਿਨ੍ਹਾਂ ਨੂੰ ਆਹ ਬਣਾ ਦਿੰਦੇ ਨੇਗੇ ਪ੍ਰਧਾਨ ਬਣਾ ਦਿੰਦੇ ਨੇ ਗੁਰਦੁਆਰਿਆਂ ਦੇ। ਹੁਣ ਦੇਖ ਲਓ ਗੁਰਦੁਆਰੇ ਪ੍ਰਧਾਨਾਂ ਦੇ ਬੱਚਿਆਂ ਦੇ ਕੇਸ ਕਤਲ ਹੁੰਦੇ ਨੇ। ਗੁਰਦੁਆਰੇ ਦੇ ਕਿਸੇ ਪ੍ਰਧਾਨ ਨੂੰ ਪੁੱਛ ਲਓ, ਨਾ ਉਹਨੂੰ ਕਦੇ ਪਾਠ ਕਰਨਾ ਆਉਂਦਾ ਹੋਊਗਾ, ਜਿਹਨੂੰ ਖੁਦ ਨਹੀਂ ਪਾਠ ਕਰਨਾ, ਕਿਤੇ ਕੋਈ ਸਿਖਲਾਈ ਨਹੀਂ, ਸਿਰਫ ਬਿਲਡਿੰਗਾਂ ਬਣਾਈ ਜਾਂਦੇ ਨੇ, ਬਿਲਡਿੰਗਾਂ ਬਣਾਈ ਜਾਂਦੇ ਨੇਗੇ, ਠੀਕ ਹੈ। ਅਤੇ ਕੋਈ ਹੋਰ ਕਿਸੇ ਗ੍ਰੰਥੀ ਨੂੰ ਨਹੀਂ ਪੁੱਛਿਆ ਜਾਂਦਾ, ਕਿਸੇ ਰਾਗੀ ਨੂੰ ਨਹੀਂ ਪੁੱਛਿਆ ਜਾਂਦਾ ਗਾ, ਬਸ ਖੋਹਣਾ ਜ਼ਰੂਰ ਆ ਉਹਨਾਂ ਤੋਂ, ਦੇਣਾ ਕੁਛ ਵੀ ਨਹੀਂ ਗਾ। ਮੇਰਾ ਵਿਸ਼ਵਾਸ ਉੱਠਿਆ ਗਾ ਅਤੇ ਜਿਹੜੇ ਜਥੇਦਾਰ ਬਣੇ ਹੋਏ ਨੇ ਇਸ ਟਾਈਮ ਅਕਾਲ ਤਖਤ ਦੇ, ਇਹਨਾਂ ਤੋਂ, ਠੀਕ ਹੈ ਨਾ, ਇਹਨਾਂ ਤੋਂ ਆਪਣਾ ਪੂਰਾ ਮਤਲਬ ਕਿ ਪੱਤਾ ਇਹਨਾਂ ਨੇ ਸਫਾਇਆ ਕਰ ਰੱਖਿਆ ਗਾ, ਇੰਨਾ ਬੁਰਾ ਹਾਲ ਕਰ ਰੱਖਿਆ ਹੈਗਾ। ਸਾਡੇ ਏਰੀਏ ਦੇ ਵੀ ਸਾਰੇ ਕਿਤੇ ਲਗਭਗ ਗ੍ਰੰਥੀ ਮਜਬੂਰੀ ਬਸ ਬੈਠੇ ਹੋਏ ਨੇ। ਜੇ ਉਹਨਾਂ ਨੂੰ ਕਹਿ ਦਿੱਤਾ ਇੱਕ ਵਾਰੀ, ਗ੍ਰੰਥੀਆਂ ਨੂੰ ਕਹਿ ਦਿੱਤਾ ਜਾਵੇ ਰਾਗੀਆਂ ਨੂੰ ਕਿ ਤੁਹਾਨੂੰ ਆਹ ਕੰਮ ਛੱਡ ਕੇ ਤੁਹਾਨੂੰ ਪੈਸਾ ਹੋਰ ਕਮਾ ਦਿੰਦੇ ਹਾਂ, ਮੈਂ ਕਹਿੰਦਾ ਵੀ ਇੱਕ ਪਿੰਡ ਦੇ ਵਿੱਚ ਇੱਕ ਗ੍ਰੰਥੀ ਤੁਹਾਨੂੰ ਮਸਾਂ ਲੱਭਣਾ, ਇੱਕ ਪਿੰਡ ਦੇ ਵਿੱਚ ਇੱਕ ਗ੍ਰੰਥੀ। ਅਤੇ ਆਉਣ ਵਾਲੇ ਸਮੇਂ ਦੇ ਵਿੱਚ 10 ਸਾਲਾਂ ਦੇ ਵਿੱਚ, ਆਉਣ ਵਾਲੇ ਸਮੇਂ ਵਿੱਚ ਇਹਨਾਂ ਨੂੰ ਲੱਭਿਆ ਨਾ ਰਾਗੀ ਲੱਭੂਗਾ, ਨਾ ਇਹਨਾਂ ਨੂੰ ਗ੍ਰੰਥੀ ਲੱਭੂਗਾ।
ਕਦੇ ਅਨਮੋਲ ਨੇ ਇਹ ਕਿਹਾ ਕਿ ਜਦੋਂ ਦਾ ਹੁਣ 4-5 ਮਹੀਨੇ ਹੋ ਗਏ ਆਪਣਾ ਇਹ ਪ੍ਰੋਗਰਾਮ ਚਲਾਉਣ ਦਾ ਗਰੁੱਪ ਬਣਾ ਲਿਆ ਗਿੱਧੇ ਵਾਲਾ, ਕਿ ਇਸ ਦੇ ਵਿੱਚ ਤੁਸੀਂ ਕਿਸੇ ਨੂੰ ਮੋਟੀਵੇਟ ਕੀਤਾ ਹੋਵੇ ਕਿ ਗ੍ਰੰਥੀ ਸਿੰਘ ਨਾ ਬਣੋ, ਕਿ ਉਸ ਦੇ ਵਿੱਚ ਕਦਰ ਨਹੀਂ ਹੈਗੀ, ਇਹ ਇਸ ਤਰ੍ਹਾਂ ਦਾ ਕੋਈ ਮੋਟੀਵੇਟ ਕੀਤਾ ਕਿ ਇਸ ਤਰ੍ਹਾਂ ਦਾ ਕਿਹਾ ਕਿ ਬਣ ਜਾਓ, ਬਾਣੀ ਪੜ੍ਹੋ, ਬਾਣੀ ਨਾਲ ਜੁੜੋ, ਪਰ ਸੇਵਾ ਨਾ ਕਰੋ ਇਸ ਤਰੀਕੇ ਦੇ ਨਾਲ, ਐਵੇਂ ਕੁਛ ਹੋਇਆ?
ਹਾਂ, ਐਦਾਂ ਹੁੰਦਾ ਗਾ। ਜਿਵੇਂ ਕਿ ਦੇਖੋ ਜਿਹੜੇ ਵਧੀਆ ਦੇ ਡਿਊਟੀ ਕਰਦੇ ਨੇ, ਜਿਹੜੇ ਵਧੀਆ ਥਾਵਾਂ 'ਤੇ ਲੱਗੇ ਹੋਏ ਨੇ, ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਪਤਾ ਹੈਗਾ ਜਿਹੜੇ ਵੱਡੀ ਜਿਵੇਂ ਆਪਣੀ ਦਰਬਾਰ ਸਾਹਿਬ ਦੀ ਸਟੇਜ ਆ, ਹੋਰ ਦੁੱਖ ਨਿਵਾਰਨ ਸਾਹਿਬ ਦੀ ਸਟੇਜ ਆ, ਨਾਢਾ ਸਾਹਿਬ ਦੀ ਸਟੇਜ ਆ, ਹੋਰ ਕਾਫੀ ਸਟੇਜਾਂ ਨੇ ਐਸੇ ਵੱਡੀਆਂ ਵੱਡੀਆਂ ਜਿੱਥੇ ਵਧੀਆ ਤਨਖਾਹਾਂ ਵੀ ਮਿਲਦੀਆਂ ਨੇ, ਜਿੱਥੇ ਗੁਜ਼ਾਰਾ ਵਧੀਆ। ਪਰ ਉੱਥੇ ਵੀ ਅੱਜ ਕੱਲ੍ਹ ਸਾਰਾ ਇੱਕ ਤਰ੍ਹਾਂ ਦਾ ਫਰੋਡ ਹੋ ਰਿਹਾ ਹੈਗਾ। ਕੀ ਰਾਗੀ ਸਿੰਘ ਕੀ ਕਰਦੇ ਨੇਗੇ, ਆਪਦੇ ਪੱਕੇ ਪਹਿਲੀ ਗੱਲ ਤਾਂ ਸਿਫਾਰਸ਼ਾਂ ਦੇ ਪੱਕੇ ਹੋ ਜਾਂਦੇ ਨੇਗੇ, ਆਉਂਦਾ ਜਾਂਦਾ ਕੱਖ ਨਹੀਂ ਉਹਨਾਂ ਨੂੰ, ਸਾਰੇ ਸਿਫਾਰਸ਼ੀ ਲੱਗੇ ਹੋਏ ਨੇਗੇ। ਜਿਨ੍ਹਾਂ ਨੂੰ ਕੁਛ ਆਉਂਦਾ ਗਾ ਉਹ ਵਿਚਾਰੇ 45-4500 ਤੇ 5-5 ਹਜ਼ਾਰ ਤੇ ਗੁਰੂ ਘਰਾਂ 'ਚ ਇੱਕ ਤਰ੍ਹਾਂ ਦੇ ਧੱਕੇ ਖਾ ਰਹੇ ਨੇਗੇ। ਸਿਰਫ ਉਹਨਾਂ ਦਾ ਮਨ ਜਾਣਦਾ ਇਹ, ਉਹਨਾਂ ਨੂੰ ਇੱਕ ਵਾਰੀ ਕਹਿ ਦੋ ਵੀ ਤੁਹਾਨੂੰ ਛੱਡਣਾ, ਉਹ ਨਾਲ ਦੀ ਨਾਲ ਛੱਡ ਦੇਣਗੇ ਇਸ ਕੰਮ ਨੂੰ, ਉਹ ਧੱਕੇ ਖਾ ਰਹੇ ਨੇਗੇ। ਉਹ ਕੀ ਕਰਦੇ ਨੇਗੇ, ਜਿਹੜੇ ਵੱਡੇ ਵੱਡੇ ਸਿਫਾਰਸ਼ੀ ਨੇ, ਸਿਫਾਰਸ਼ੀਆਂ ਨੇ ਬਾਹਰ ਜਾਣਾ ਹੁੰਦਾ ਗਾ, ਉਹਨਾਂ ਦੀ 40-40 50-50 ਹਜ਼ਾਰ ਤਨਖਾਹਾਂ ਹੁੰਦੀਆਂ ਨੇਗੀਆਂ। 6 ਮਹੀਨੇ ਦਾ ਟੂਰ ਬਾਹਰਲਾ, 6 ਮਹੀਨੇ ਦਾ ਟੂਰ ਅੰਦਰਲਾ, 6 ਮਹੀਨੇ ਦਾ ਟੂਰ ਬਾਹਰਲਾ, ਬਾਕੀ ਜਿਹੜਾ ਪਿੱਛੇ ਸਮਾਂ ਬਚਦਾ ਉਹ 6 ਮਹੀਨੇ ਦਾ ਉਹ ਕਿਸੇ ਹੋਰ ਨੂੰ ਲਾ ਜਾਂਦੇ ਨੇ, ਜਾਂ ਉਹ 6 ਮਹੀਨੇ ਦਾ ਫਾਈਨ ਭਰ ਜਾਂਦੇ ਨੇ। ਫਿਰ ਉਹ ਗੁਰੂ ਘਰ ਦੇ ਜਿਹੜੇ ਅੱਗੇ ਲੱਗਦੇ ਨੇ ਦੇਸੀ ਮੇਸੀ ਜਿਹੇ ਉਹ ਲੱਗਦੇ ਨੇ, ਫਿਰ ਉਹ ਗੁਰੂ ਘਰ ਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਭੁਗਤਣੀ ਪੈਂਦੀ ਹੈਗੀ। ਅਤੇ ਇਹੀ ਕਾਰਨ ਹੈਗਾ ਉਸ ਚੀਜ਼ ਦਾ ਵੀ ਕੀਰਤਨ ਅਸੀਂ ਨਾ ਹੁਣ ਕੀਤਾ, ਹੁਣ ਜਾਂਦੇ ਹੈਗੇ, ਪਰ ਹੁਣ ਕਦੇ ਮਾਇਆ ਬਾਰੇ ਨਹੀਂ ਸੋਚਿਆ, ਕਦੇ ਪੈਸੇ ਬਾਰੇ ਨਹੀਂ ਸੋਚਿਆ। ਸੇਵਾ ਕਰਨ ਚੱਲ ਜਾਈਦੀ ਹੈ, ਜਾਂ ਕਿਸੇ ਦਾ ਅੜਿਆ ਫਸਿਆ ਹੋਵੇ ਤਾਂ ਅਸੀਂ ਚੱਲ ਜਾਈਦਾ ਗਾ।
ਇਸ ਦੇ ਵਿੱਚ ਹੁਣ ਜਿਵੇਂ ਤੁਸੀਂ ਆਪਣਾ ਇੱਕ ਗਰੁੱਪ ਬਣਾਇਆ, ਇਸ ਦੇ ਵਿੱਚ ਫਿਰ ਕੀ ਕੁਛ ਕਰਦੇ ਹੋ, ਕਿੰਨੇ ਬੰਦੇ ਹੁੰਦੇ ਨੇ, ਕਿੱਥੇ ਕਿੱਥੇ ਜਾਂਦੇ ਹੋ, ਫਿਰ ਬੁਕਿੰਗ ਕਿਵੇਂ ਹੁੰਦੀ ਹੈ ਤੁਹਾਡੀ, ਕਿਵੇਂ ਸਾਰੀਆਂ ਚੀਜ਼ਾਂ ਦੇਖਦੇ ਹੋ? ਇਹ ਕਹਿੰਦੇ ਨੇ ਕਿ ਯਾਰ ਬਈ ਤੁਸੀਂ ਤਾਂ ਵੀ ਸਰਦਾਰ ਹੋ, ਵੀ ਦਮਾਲਾ ਬੰਨ੍ਹਿਆ ਹੁੰਦਾ ਤੁਹਾਡੇ, ਵੀ ਤੁਹਾਨੂੰ ਲੋਕ ਹੋਰ ਤਰੀਕੇ ਨਾਲ ਦੇਖਦੇ ਹੋਣਗੇ ਵੀ ਨਹੀਂ ਵੀ ਕਿਵੇਂ ਕੋਈ ਸਿੰਘ ਆ, ਨਿਹੰਗ ਸਿੰਘ ਨੇ ਤਾਂ ਇਹਨਾਂ ਨੂੰ ਕਿਵੇਂ ਬੁਲਾਈਏ?
ਸਗੋਂ ਮੈਂ ਜਦੋਂ ਇਹ ਗੱਲ ਤੁਹਾਡੀ ਸਹੀ ਹੈ, ਜਦੋਂ ਮੈਂ ਸਗੋਂ ਕੰਮ ਸਟਾਰਟ ਕੀਤਾ ਸੀ ਮੈਨੂੰ ਇਹ ਟੈਨਸ਼ਨ ਸੀ ਵੀ ਹਾਂ ਮੈਂ ਹੁਣ ਪੈਸੇ ਵੀ ਲਾਏ ਨੇ ਤੇ ਕੰਮ ਵੀ ਸਟਾਰਟ ਕਰ ਲਿਆ, ਕੰਮ ਚੱਲੂਗਾ ਕਿ ਨਾ ਚੱਲੂਗਾ। ਅਸਲ ਮੇਰੀ ਕੰਮ ਹੀ ਇਸ ਕਰਕੇ ਚੱਲਿਆ ਗਾ ਕਿ ਜੋ ਮੈਂ ਦਾੜੇ ਵਾਲਾ ਸਿੰਘ ਆਂਗਾ, ਮੈਂ ਸਹੀ ਆਂਗਾ, ਕਿਉਂਕਿ ਇਹ ਜਿਹੜਾ ਕੰਮ ਹੈ ਨਾ, ਇਹ ਪਰਿਵਾਰਕ ਕੰਮ ਹੈ। ਹੌਲੀ ਹੌਲੀ ਸਾਡੇ ਕੰਮ ਇਸ ਮਲਵਈ ਗਿੱਧੇ ਦੇ ਵਿੱਚ ਵੀ ਨਸ਼ੇ ਵਾਲੇ ਮੁੰਡੇ ਆ ਗਏ, ਪਰ ਮੇਰਾ ਕੰਮ ਹੀ ਇਸ ਕਰਕੇ ਚੱਲਿਆ ਗਾ ਕਿਉਂ ਮੈਂ ਸਰਦਾਰ ਆਂਗਾ, ਮੈਂ ਅੰਮ੍ਰਿਤ ਛਕਿਆ ਹੋਇਆ ਹੈਗਾ, ਮੈਂ ਦਾੜੇ ਵਾਲਾ, ਮੇਰੇ ਨਾਲ ਦੇ ਮੁੰਡੇ ਸਹੀ ਨੇ। ਮੇਰਾ ਕੰਮ ਹੀ, ਕਿਉਂਕਿ ਜ਼ਿਆਦਾਤਰ ਵੱਡੇ ਘਰ ਵਾਲੇ ਸਾਨੂੰ ਸੱਦਦੇ ਨੇ, ਜਿਨ੍ਹਾਂ ਦੇ ਘਰਾਂ 'ਚ ਇੱਜ਼ਤਾਂ ਬਰਕਰਾਰ ਨੇ ਹਜੇ ਵੀ, ਉਹ ਘਰ ਸਾਨੂੰ ਸੱਦਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਗਾ ਵੀ ਹਾਂ ਵੀ ਇਹ ਸਹੀ ਬੰਦਾ ਹੈਗਾ, ਵੀ ਇਹ ਪਰਿਵਾਰ 'ਚ ਆ ਕੇ ਕੋਈ ਹੁੱਲੜਬਾਜ਼ੀ ਨਹੀਂ ਹੋਊਗੀ, ਕੋਈ ਗਲਤ ਨਹੀਂ ਹੋਊਗਾ। ਸਗੋਂ ਇਸ ਚੀਜ਼ ਦਾ ਸਾਨੂੰ ਫਾਇਦਾ ਹੈਗਾ, ਸਾਨੂੰ ਕਿਸੇ ਨੇ ਸਗੋਂ ਸਾਨੂੰ ਮੋਟੀਵੇਟ ਕੀਤਾ ਗਾ ਵੀ ਹਾਂ ਵੀ ਤੂੰ ਬਹੁਤ ਵਧੀਆ ਕੰਮ ਹੈਗਾ ਤੇਰਾ, ਵੀ ਤੁਸੀਂ ਸਰਦਾਰ ਬੰਦੇ ਹੋ, ਤੁਸੀਂ ਸੋਹਣੇ ਲੱਗਦੇ ਹੋ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਾਡੇ ਨਾਲ ਜਿਹੜੇ ਹੋਰ ਮੁੰਡੇ ਨੇ ਉਹ ਵੀ ਸਰਦਾਰ ਹੁੰਦੇ ਨੇ ਜੀ।
ਕੀ ਜ਼ਿਆਦਾਤਰ ਗਾਣੇ ਕੀ ਹੋ ਉੱਥੇ? ਹੁਣ ਤੁਸੀਂ ਕੁਝ ਸੁਣਾ ਸਕਦੇ ਹੋ ਕਿ ਜਿਹੜਾ ਜਾਂਦੇ ਹੋ ਜਿੱਥੇ ਜਾ ਕੇ ਉੱਥੇ ਬੋਲੀਆਂ, ਟੱਪੇ ਜਾਂ ਲੋਕ ਗੀਤ ਕੀ ਹੁੰਦੇ ਨੇ, ਕੀ ਗਾਉਂਦੇ ਹੋ, ਸੁਣਾ ਦੋਗੇ?
ਹਾਂਜੀ, ਇਹਦੇ ਵਿੱਚ ਕੀ ਹੁੰਦਾ, ਇਹਦੇ 'ਚ ਮੇਨ ਹੁੰਦਾ ਜੀ ਦੇਖੋ, ਇੱਕ ਰਾਤ ਦੀ ਜਾਗੋ ਹੁੰਦੀ ਹੈਗੀ, ਠੀਕ ਹੈ ਜੀ, ਤੇ ਇੱਕ ਬਰਾਤ ਵਾਲੇ ਦਿਨ ਹੁੰਦਾ ਹੈਗਾ, ਹਨਾ। ਤੇ ਜਾਗੋ ਵਾਲੇ ਦਿਨ ਹੀ ਆਪਾਂ ਨਾਨਕਾ ਮੇਲ ਕਹਿ ਦਿੰਦੇ ਹੈਗੇ ਜਿਵੇਂ, ਹਨਾ। ਤੇ ਬਾਕੀ ਹੋਰ ਨਿੱਕੇ ਮੋਟੇ ਪ੍ਰੋਗਰਾਮ ਹੁੰਦੇ ਨੇ, ਕੋਈ ਵੀ ਆਪਾਂ ਕਰਵਾ ਸਕਦੇ ਹਾਂਗੇ, ਫੰਕਸ਼ਨ ਤੇ ਕਰਵਾ ਸਕਦੇ ਹਾਂ, ਪਰ ਮੇਨ ਦੋ ਹੀ ਹੁੰਦੇ ਨੇ ਜ਼ਿਆਦਾਤਰ, ਇੱਕ ਜਾਗੋ ਹੁੰਦੀ ਆ ਤੇ ਇੱਕ ਨਾਨਕਾ ਮੇਲ ਹੁੰਦਾ ਹੈਗਾ। ਜਾਗੋ ਦੇ ਵਿੱਚ ਤਾਂ ਨੋਰਮਲ ਜਿਹੜੀਆਂ ਆਪਣੀਆਂ ਬੋਲੀਆਂ ਹੁੰਦੀਆਂ ਨੇਗੀਆਂ, ਹਨਾ। ਬਰਾਤ ਦੇ ਵਿੱਚ ਜਦੋਂ ਆਪਾਂ ਸਿਹਰਾ ਬੰਨ੍ਹਦੇ ਹਾਂ, ਪਹਿਲਾਂ ਕੀ ਕਰਦੇ ਹਾਂ, ਸਟਾਰਟਿੰਗ ਜਾਂਦੇ ਹਾਂ ਉਹਨਾਂ ਦੇ ਘਰੇ, ਜਦੋਂ ਅਗਲੇ ਸਿਹਰਾ ਬੰਦੀ ਹੁੰਦੀ ਜਦੋਂ, ਫਿਰ ਉੱਥੇ ਸਿਹਰਾ 'ਤੇ ਜੋ ਸਿਹਰਾ 'ਤੇ ਗਾਉਂਦੇ ਹੈਗੇ, ਫਿਰ ਉਹ ਤੋਂ ਬਾਅਦ ਇੱਕ ਦੋ ਸ਼ਗਨ ਵਾਲੇ ਗੀਤ ਗਾਉਂਦੇ ਹੈਗੇ, ਫਿਰ ਬੋਲੀਆਂ ਗਾਉਂਦੇ ਹੈਗੇ, ਫਿਰ ਉਸ ਪਰਮਾਤਮਾ ਦੇ ਨਾਮ ਦਾ ਕੁਛ ਗਾ ਲੈਂਦੇ ਹੈਗੇ। ਫਿਰ ਉਹ ਤੋਂ ਬਾਅਦ ਜਦੋਂ ਪੈਲੇਸ 'ਚ ਜਾਂਦੇ ਹਾਂ, ਉਹਦੀ ਜਿਹੜਾ ਜੋੜਾ ਹੁੰਦਾ ਗਾ ਉਹਨਾਂ ਦੀ ਐਂਟਰੀ ਕਰਵਾਉਣੀ, ਫਿਰ ਮਿਲਣੀ ਦੀ ਰਸਮ ਇੱਦਾਂ, ਫਿਰ 10-15 ਮਿੰਟ ਦੀ ਸਟੇਜ, ਜਿਹੜਾ ਆਪਣਾ ਮਲਵਈ ਗਿੱਧਾ ਗਾ, ਜਿਹੜਾ ਪੰਜਾਬ ਦਾ ਸੱਭਿਆਚਾਰ ਹੈਗਾ ਗਾ, ਉਹਨੂੰ ਵਧੀਆ ਤਰੀਕੇ ਨਾਲ ਅਸਲ ਚੀਜ਼ ਜੋ ਹੈ ਉਹ ਪੇਸ਼ ਕਰਕੇ ਉਹਨਾਂ ਨੂੰ ਪੇਸ਼ ਕਰੀਦੀ ਆ। ਫਿਰ ਸ਼ਾਮ ਨੂੰ ਜੋ ਰਾਤ ਨੂੰ ਡੋਲੀ ਤੁਰਦੀ ਆ, ਫਿਰ ਡੋਲੀ ਵਾਲੇ ਜਿਹੜੇ ਪੁਰਾਤਨ ਆਪਣੇ ਸੁਹਾਗ ਨੇ, ਗੀਤ ਨੇ ਡੋਲੀ ਵਾਲੇ ਵਿਰਾਗਮਈ, ਉਹ ਗੀਤ ਗਾਏ ਜਾਂਦੇ ਨੇਗੇ।
ਕਿਵੇਂ ਉਹ ਤੁਸੀਂ ਸੁਣਾ ਸਕਦੇ ਹੋ ਕੋਈ ਛੋਟਾ ਜਿਹਾ?
ਹਾਂਜੀ, ਤੇ ਮੈਂ ਤੁਹਾਨੂੰ ਮੇਨ ਜੋ ਮੈਨੂੰ ਜ਼ਿਆਦਾ ਵਧੀਆ ਲੱਗਦਾ, ਮੈਂ ਤੁਹਾਨੂੰ ਡੋਲੀ ਵਾਲਾ ਗੀਤ ਸੁਣਾ ਦਿੰਦਾ। ਅਕਸਰ ਚਲੋ ਜਿਹੜੇ ਗੀਤ ਆ ਅੱਜ ਕੱਲ੍ਹ ਥੋੜ੍ਹੇ ਜਿਹੇ ਚੱਲਦੇ ਨੇ, ਨਾਲ ਟ੍ਰੈਂਡਿੰਗ 'ਚ ਰੱਖਣਾ ਪੈਂਦਾ, ਪਰ ਜਿਹੜਾ ਅਕਸਰ ਪੁਰਾਣਾ ਫੇਮਸ ਹੈ, ਜੋ ਪੁਰਾਣਾ ਲੋਕ ਬੀਬੀਆਂ ਮਾਈਆਂ ਗਾਉਂਦੀਆਂ ਹੁੰਦੀਆਂ ਸੀਗੀਆਂ, ਉਹ ਗਾਉਂਦੀਆਂ ਸੀ। ਹੋ ਬੀਬੀ ਛੱਡ ਦੇ ਪੀੜੀ ਦਾ ਪਾਵਾ ਨੀ, ਸਾਡਾ ਕੀ ਐ ਦਾਵਾ ਨੀ, ਦਾਵੇ ਵਾਲੇ ਲੈ ਨੀ ਚੱਲੇ ਬੀਬੀ। ਓ ਬੀਬੀ ਛੱਡ ਦੇ ਪੀੜੀ ਦੀਆਂ ਡੋਰਾਂ ਨੀ, ਸਾਡਾ ਕੀ ਐ ਜੋਰਾਂ ਨੀ, ਜੋਰਾਂ ਵਾਲੇ ਲੈ ਨੀ ਚੱਲੇ।
ਬਾਪ ਮੇਰੇ ਨੇ ਮੈਨੂੰ ਗੋਦੀ ਚੁੱਕ ਚੁੱਕ ਲਾਡ ਲਡਾਏ ਸੀ, ਮੈਂ ਚਾਹੁੰਦੀ ਆਂ ਬਾਬਲ ਮੇਰਾ ਹੱਸ ਹੱਸ ਡੋਲੀ ਪਾਵੇ ਜੀ। ਮੈਂ ਚਾਹੁੰਦੀ ਆਂ ਬਾਬਲ ਮੇਰਾ ਹੱਸ ਹੱਸ ਡੋਲੀ ਪਾਵੇ ਜੀ। ਦੂਰ ਖੜਾ ਖੜਾ ਐਵੇਂ ਰੋਈ ਜਾਨੈ ਬਾਬਲਾ ਵੇ, ਦੂਰ ਖੜਾ ਖੜਾ ਕਾਹਤੋਂ ਰੋਈ ਜਾਨੈ ਬਾਬਲਾ। ਧੀ ਤੁਰ ਚੱਲੀ ਅੱਜ ਤੇਰੀ ਪਿਆਰੀ ਨੀ, ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਘਰ ਚੱਲੀਆਂ ਸਰਦਾਰੀ ਨੀ, ਆ ਲੈ ਮਾਏ ਸਾਂਭ ਕੁੰਜੀਆਂ। ਮੈਨੂੰ ਧੀ ਨੀ ਕਿਸੇ ਨੇ ਕਹਿਣਾ ਵੇ ਬਾਬਲ ਤੇਰੀ ਜੂ ਟੱਪ ਕੇ। ਐਦਾਂ ਦੇ ਹੋਰ ਸੁਹਾਗ ਨੇ ਜੀ, ਐਦਾਂ ਦੇ ਹੋਰ ਸੁਹਾਗ ਗਾਏ ਜਾਂਦੇ ਨੇਗੇ। ਤੇ ਜੋ ਸਿਹਰਾਬੰਦੀ ਹੁੰਦੀ ਹੈਗੀ, ਉਹ ਸਿਹਰਾਬੰਦੀ ਸਮੇਂ ਹੋਰ ਗਾਏ ਜਾਂਦੇ ਨੇ। ਜਿਵੇਂ ਸਿਹਰਾਬੰਦੀ ਸਮੇਂ ਕੀ ਗਾਉਂਦੇ ਅਸੀਂ? ਆਵੋ ਆਵੋ ਸਈਓ ਮੇਰੇ ਵੀਰੇ ਦੇ ਸਿਹਰਾ ਲਾਵੋ ਸਈਓ, ਆਵੋ ਆਵੋ ਸਈਓ ਮੇਰੀ ਅਮੜੀ ਦੇ ਰੌਣਕ ਲਾਵੋ ਸਈਓ। ਮੇਰੇ ਵੀਰੇ ਦੇ ਹੱਥ ਵਿੱਚ ਗਹਿਣਾ ਕੁੜੇ, ਇਹਦੇ ਸ਼ਗਨ ਮਨਾਵਣ ਇਹਦੀਆਂ ਭੈਣਾਂ ਕੁੜੇ, ਇਹਦੇ ਸ਼ਗਨ ਮਨਾਵਣ ਇਹਦੀਆਂ ਭੈਣਾਂ ਕੁੜੇ। ਆਵੋ ਆਵੋ ਸਈਓ ਮੇਰੇ ਵੀਰੇ ਦੇ ਸਿਹਰਾ ਲਾਵੋ ਸਈਓ। ਆ ਜੀ ਆਪਣੇ ਗੀਤ ਹੋ ਗਏ ਤੇ ਸਿਹਰੇ ਦੇ ਗੀਤ, ਕੁਛ ਬੋਲੀਆਂ ਹੁੰਦੀਆਂ ਨੇ, ਬੋਲੀਆਂ ਬੋਲੀ ਦੀਆਂ ਨੇ ਜੀ। ਤੇ ਐਦਾਂ ਹੀ ਕਰਕੇ ਤੇ ਨਾਲ ਇੱਕ ਸਾਡੇ ਇੱਕ ਢੋਲ ਵਾਲਾ ਹੁੰਦਾ ਗਾ ਜਾਂ ਢੋਲਕ ਵਾਲਾ ਹੁੰਦਾ ਗਾ, ਤੇ ਦੋ ਆਪਣੇ ਗਿੱਧੇ ਵਾਲੇ ਹੁੰਦੇ ਨੇਗੇ ਤੇ ਇੱਕ ਬੁਗਚੂ ਵਾਲਾ ਹੁੰਦਾ ਗਾ। ਐਦਾਂ ਟੀਮ ਹੁੰਦੀ ਹੈ ਜੀ ਪੂਰੀ ਸਾਡੀ, ਤੇ ਐਦਾਂ ਰੌਣਕ ਲਾਈ ਦੀ ਅਗਲੇ ਦੇ ਵਿਹੜੇ ਜਾ ਕੇ।
ਜੀ, ਮਤਲਬ ਇਸ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਅਨਮੋਲ ਸਿੰਘ ਜੇ ਆਪਣੇ ਬੱਚਿਆਂ ਨੂੰ ਫਿਰ ਰਾਗੀ ਸਿੰਘ ਜਾਂ ਪਾਠੀ ਸਿੰਘ ਬਣਾਏਗਾ ਜਾਂ ਫਿਰ ਇਸੇ ਤਰ੍ਹਾਂ ਹੋਰ ਪਾਸੇ ਲਾਏਗਾ ਵੀ ਇਹ ਪ੍ਰੋਗਰਾਮ ਠੀਕ ਨੇ?
ਹਾਂ, ਇਹ ਜਿਹੜੀ ਇਹ ਗੱਲ ਆ, ਕੀਰਤਨ ਵੀ ਸਿਖਾਉਣਾ ਗਾ ਬੱਚਿਆਂ ਨੂੰ, ਪਾਠ ਵੀ ਸਿਖਾਉਣਾ ਗਾ, ਉਹ ਤਾਂ ਜ਼ਰੂਰੀ ਹੈਗਾ, ਪਰ ਉਹ ਪੈਸਿਆਂ ਲਈ ਨਹੀਂ ਸਿਖਾਇਆ ਜਾਊਗਾ। ਵੀ ਉਹਨਾਂ ਨੂੰ ਇਹ ਨਹੀਂ ਕਿਹਾ ਜਾਊਗਾ ਵੀ ਤੁਸੀਂ ਇਹਦੇ ਨਾਲ ਪੈਸਾ ਕਮਾਉਣਾ ਗਾ।
ਰੁਜ਼ਗਾਰ ਨਹੀਂ ਉਹ ਬਣਾਉਣਾ, ਰੁਜ਼ਗਾਰ ਅਲਾਇਦਾ।
ਨਾ, ਰੁਜ਼ਗਾਰ ਨਹੀਂ। ਹਾਂ, ਰੁਜ਼ਗਾਰ ਅਲੱਗਾ, ਚਾਹੇ ਉਹ ਮੇਰਾ ਮਲਵਈ ਗਿੱਧਾ ਹੋ ਸਕਦਾ ਗਾ ਤੇ ਚਾਹੇ ਜੋ ਵੀ। ਹੁਣ ਮਲਵਈ ਗਿੱਧਾ ਵੀ ਸਾਡੇ ਹਿਸਾਬ ਨਾਲ ਜਿਵੇਂ ਅਸੀਂ ਸੁਣਿਆ ਗਾ ਵੀ 10-15 ਸਾਲਾਂ ਬਾਅਦ ਚੇਂਜਸ ਆ ਜਾਣੀਆਂ ਇਹਦੇ ਵਿੱਚ, ਜਿਵੇਂ ਜਿਵੇਂ ਹੋਣਗੀਆਂ, ਰੁਜ਼ਗਾਰ ਉਹਨਾਂ ਦਾ ਕੋਈ ਹੋਰ ਹੋਵੇਗਾ ਤੇ ਪਰ ਕੀਰਤਨ ਜ਼ਰੂਰ ਸਿਖਾਇਆ ਜਾਵੇਗਾ। ਹਰ ਸਿੱਖ ਲਈ ਕੀਰਤਨ ਸਿੱਖਣਾ ਜ਼ਰੂਰੀ ਆ, ਹਰ ਸਿੱਖ ਲਈ ਪਾਠ ਸਿੱਖਣਾ ਜ਼ਰੂਰੀ ਆ।
ਜੀ, ਜਾਂਦੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਆਪਣੇ ਗਰੁੱਪ ਦੇ ਬਾਰੇ, ਕਿਵੇਂ ਤੁਹਾਡੇ ਨਾਲ ਕੋਈ ਕੰਟੈਕਟ ਕਰ ਸਕਦਾ ਹੈ, ਕਿਵੇਂ ਤਰੀਕ ਹੁੰਦੀ ਹੈ, ਸਾਰੀਆਂ ਚੀਜ਼ਾਂ ਸਮਝਾ ਦਿਓ।
ਹਾਂਜੀ, ਇਹ ਐਦਾਂ ਹੁੰਦਾ ਗਾ, ਜਿੱਦਣ ਵੀ ਵਿਆਹ ਹੈਗਾ, ਕੋਸ਼ਿਸ਼ ਕਰਿਓ ਵੀ ਥੋੜ੍ਹੇ ਦਿਨ ਪਹਿਲਾਂ ਹੀ ਆਪਣੀ ਜਿਹੜੀ ਬੁਕਿੰਗ ਆ ਉਹ ਕਰਵਾ ਦਿੱਤੀ ਜਾਵੇ। ਤੇ ਬਸ ਜਿਹੜੀ ਟੀਮ ਹੁੰਦੀ ਹੈ ਜੀ, ਤੁਸੀਂ ਆਪਣਾ ਸਾਜ਼ ਅਸੀਂ ਲੈ ਲੈਂਦੇ ਹੁੰਦੇ ਹੈਗੇ ਤੇ ਅਗਲੇ ਦੇ ਘਰੇ ਪਹੁੰਚ ਜਾਂਦੇ ਹੈਗੇ ਤੇ ਸਾਰਾ ਸਿਸਟਮ ਹੁੰਦਾ। ਸਵੇਰੇ ਜਾਈਦਾ ਜੀ 7 ਵਜੇ, ਰਾਤ ਤੱਕ ਉਹਨਾਂ ਦੇ ਘਰੇ ਰੌਣਕ ਲਾਈਦੀ ਆ, ਜਾਗੋ ਹੁੰਦਾ ਜੀ, ਨਾਨਕਾ ਮੇਲ ਹੁੰਦਾ ਗਾ, ਪਰਿਵਾਰਕ ਸਾਰਾ ਸਿਸਟਮ ਸਾਡਾ ਪਰਿਵਾਰਕ ਹੈ। ਕਈ ਹੈਗੇ ਨੇ ਟੀਮਾਂ ਨਸ਼ਾ ਵੀ ਕਰਦੀਆਂ ਨੇ, ਪਰ ਸਾਡੀ ਟੀਮ ਪੂਰੀ ਨਸ਼ੇ ਤੋਂ ਰਹਿਤ ਹੈ। ਸਾਰੇ ਮੁੰਡੇ ਵਧੀਆ ਸੰਸਕਾਰੀ ਮੁੰਡੇ ਨੇ ਜੀ ਸਾਰੇ। ਆਪਾਂ ਵਧੀਆ ਬਹੁਤ ਖੁਸ਼ ਹਾਂ ਜੀ ਆਹ ਕੰਮ ਕਰਕੇ ਤੇ ਪੂਰਾ ਹੋਰ ਵੀ ਆਪਾਂ ਸਾਜ਼ ਪਲੇ ਕਰ ਲੈਂਦੇ ਹੈਗੇ ਤੇ ਢੋਲਕ, ਤਬਲਾ, ਚਿਮਟਾ ਸਾਰਾ ਕੁਝ ਪਲੇ ਕਰ ਲਈਦਾ ਜੀ ਅਸੀਂ।
ਜੀ ਅਨਮੋਲ ਸਿੰਘ, ਕੋਈ ਕੰਟੈਕਟ ਨੰਬਰ ਦੇਣਾ ਚਾਹੁੰਦੇ ਹੋ ਕਿ ਜੇ ਤੁਹਾਡੇ ਨਾਲ ਕੋਈ ਕੰਟੈਕਟ ਕਰਨਾ ਚਾਹੁੰਦਾ ਤੇ ਤੁਹਾਡੇ ਨਾਲ?
ਹਾਂਜੀ, ਕੰਟੈਕਟ ਨੰਬਰ ਤੁਸੀਂ ਜੇ ਫੋਨ ਕਰਨਾ ਕਰ ਸਕਦੇ ਹੋਗੇ ਤੇ ਵੈਸੇ ਬਾਈ ਜੀ ਤੁਹਾਨੂੰ ਵੀਡੀਓ ਦੇ ਨਾਲ ਆਪਣਾ ਲਾਈਵ ਦੇ ਨਾਲ ਪਾਈ ਦੇਣਗੇ ਤੁਹਾਨੂੰ। ਤੇ ਵੈਸੇ ਨੰਬਰ ਹੈਗਾ ਮੇਰਾ 6239823697। ਇਸ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋਗੇ, ਆਪਦੇ ਪ੍ਰੋਗਰਾਮ ਬੁੱਕ ਕਰਵਾ ਸਕਦੇ ਹੋਗੇ। ਤੇ ਬਾਕੀ ਜਿਵੇਂ ਵੀ ਚੱਲੀ ਜਾਂਦਾ ਗਾ ਠੀਕ ਆ, ਬਹੁਤ ਵਧੀਆ ਸਿਸਟਮ ਮਲਵਈ ਗਿੱਧਾ ਕਾਫੀ ਇਹਨਾਂ ਨੂੰ ਰੋਟੀ ਪਾਉਂਦਾ ਗਾ। ਆਰਕੈਸਟਰਾ ਵਾਲੇ ਸਭ ਤੋਂ ਵੱਡੀ ਗੱਲ ਹੈ, ਜਦੋਂ ਦਾ ਮਲਵਈ ਗਿੱਧਾ ਆਇਆ ਗਾ, ਜੋ ਆਰਕੈਸਟਰਾ ਵਾਲਾ ਸਿਸਟਮ ਹੈਗਾ, ਠੀਕ ਹੈ ਜੀ, ਉਹ ਬਹੁਤ ਘੱਟ ਗਿਆ ਹੈਗਾ। ਜੋ ਲੱਚਰਪੁਣਾ ਗਾ ਉਹ ਬਹੁਤ ਘੱਟ ਗਿਆ ਹੈਗਾ, ਕਿੰਨਾ ਹੀ ਘੱਟ ਗਿਆ ਹੈਗਾ। ਤੇ ਇਸ ਕਰਕੇ ਮਲਵਈ ਗਿੱਧਾ ਹੁਣ ਬਹੁਤ ਜਣੇ ਬੁੱਕ ਕਰਵਾਉਂਦੇ ਨੇਗੇ ਤੇ ਬਹੁਤ ਵਧੀਆ ਸਿਸਟਮ ਚੱਲਦਾ ਜੀ।
ਜੀ ਬਹੁਤ ਸ਼ੁਕਰੀਆ। ਅਨਮੋਲ ਸਿੰਘ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਅਨਮੋਲ ਨੇ ਬਹੁਤ ਸਾਰੀਆਂ ਸੇਵਾਵਾਂ ਨਿਭਾਈਆਂ ਨੇ, ਭਾਵੇਂ ਰਾਗੀ ਸਿੰਘ ਸੀਗੇ ਤਾਂ ਬੱਚਿਆਂ ਨੂੰ ਕੀਰਤਨ ਸਿਖਾਇਆ, ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਨਾਲ ਤੁਹਾਡੇ ਨਾਲ ਸਾਂਝਾ ਕਰ ਰਹੇ ਸੀਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ ਕਿ ਇਹਨਾਂ ਨੇ ਇੱਕ ਸੁਨੇਹਾ ਵੀ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਆਪਣੇ ਬੱਚੇ ਨੂੰ ਜਾਂ ਕਿਸੇ ਹੋਰ ਨੂੰ ਰਾਗੀ ਸਿੰਘ ਜਾਂ ਇੱਦਾਂ ਕਥਾਵਾਚਕ ਜਾਂ ਪਾਠੀ ਸਿੰਘ ਨਹੀਂ ਬਣਾਵਾਂਗਾ, ਸਿਖਾਵਾਂਗਾ ਜ਼ਰੂਰ, ਬਾਣੀ ਨਾਲ ਜ਼ਰੂਰ ਜੋੜਾਂਗਾ, ਪਰ ਇਸ ਤਰੀਕੇ ਦੇ ਨਾਲ ਡਿਊਟੀ ਨਹੀਂ ਨਿਭਾਉਣ ਦੇਵਾਂਗਾ। ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਹੈ ਵਿਚਾਰ ਜ਼ਰੂਰ ਸਾਂਝੇ ਕਰਿਓ। ਕੈਮਰੇ ਸਹਿਯੋਗ ਦੇ ਰਹੇ ਸੀ ਅਵਤਾਰ, ਧੰਨਵਾਦ।